ਹਾਂਜੀ ਕੀ ਹਾਲ ਚਾਲ ਜੀ ਸਾਰੇ ਵਧੀਆ ਜੀ। ਚੱਲੇ ਆਪਾਂ ਸ਼ਾਪ ਤੇ ਤਾਂ ਦਿਨ ਹੈਗਾ ਵੀਰਵਾਰ। ਤਾਂ ਅੱਜ ਮੈਂ ਕਿਹਾ ਸੱਟੀ ਕੇ ਬਲੌਗ ਪੈ ਗਿਆ ਤਾਂ ਬਾਕੀ ਜੁੜੇ ਰਹੋ ਬਲੌਗ ਨਾਲ। ਇਹਨਾਂ ਕੋ ਤੇਰੇ ਭਰਾ ਕਿੱਥੇ ਰਿਹਾ ਉਤਾ ਯਾਰ? ਬਹੁਤ ਮਿਸ ਕੀਤਾ ਭਰਾ ਤੈਨੂੰ ਹੈ?
ਮੈਂ ਭਾਈ ਚਲ ਗਏ ਬਾਹਰ ਚਲ ਗਏ।
ਬਾਹਰ ਚਲੇ ਗਿਆ ਕਦੋਂ? ਉਤਰਿਆ ਕਦੋਂ ਫਲੈਟ ਚੋਂ?
ਹਾਂਜੀ।
ਹੈ ਜੀ ਰੇ ਫੇਰ ਜੀ ਇੱਧਰ ਗੋਰੇ ਹੁਣੀ ਆਪਣੇ ਗੋਰੇ ਭਾ।
ਆਇਓ ਪਰਸਾਂ ਦੀ ਸੇਲ।
ਲੋ ਜੀ ਆਪਾਂ ਗੋਰੇ ਭਰਾ ਕੋ ਆ ਗਏ ਇੱਥੇ। ਗੋਰੇ ਭਰਾ ਕੋਈ ਨਵੀਆਂ ਕਲਰ ਆਈਟਮਾਂ ਲਿਆਂਦੀਆਂ ਟੋਪੀਆਂ ਦੀਆਂ।
ਮੈਂ ਕਿਹਾ ਭਾਈ ਦੇਖੋ ਆਹ ਤੇ ਪ੍ਰਿੰਟਿੰਗ ਦੇ ਵਿੱਚ ਬਹੁਤ ਸਾਰੇ ਆਰਟੀਕਲ ਆਏ ਆ ਤੇ ਟੋਪੀਆਂ ਭਰਾ ਮੇਰਾ ਹੁੰਦੀਆਂ ਆਪਣੇ ਕੋਲ ਬਹੁਤ ਵਧੀਆ ਲੋਕੇਸ਼ਨ ਦੀਆਂ ਤੇ ਬਲੈਕ ਚ ਤੁਹਾਨੂੰ ਬਾਕੀ Garry ਭਰਾ ਦੇਖੋ ਮਾੜਾ ਜਿਹਾ ਵਿਊ ਦਿਖਾਓ ਦੁਕਾਨ ਦਾ ਹੋਰ ਓਕੇ ਭਰਾ ਸਾਰੇ ਠੀਕ ਠਾਕ ਮੈਂ ਕਿਹਾ ਐਨ ਓਕੇ ਭਾਈ ਕੰਮ ਕੱਢ ਗਏ ਆ।
ਆਪਣੇ ਬਿਲਕੁਲ ਦਰਬਾਰ ਦੇ ਬਿਲਕੁਲ ਸਾਹਮਣੇ ਦੁਕਾਨ ਆ ਭਰਾ ਦੀ ਠੀਕ ਹੈ ਜੀ ਤਿੰਨ ਦੁਕਾਨਾਂ ਆਪਣੀਆਂ ਹੀ ਆ। ਤਾਂ ਕਲਰ ਬਹੁਤ ਜੈਨੂਨ ਹੁੰਦੇ ਆ ਠੀਕ ਆ ਟੋਪੀਆਂ ਦੇਖੋ ਡਿਜ਼ਾਈਨ ਕਿੰਨੇ ਨਾਈਸ ਵਾ ਠੀਕ ਆ। ਇਹ ਆਪਣਾ ਭਰਾ ਆ ਠੀਕ ਆ। ਤਾਂ ਬਰੈਡੀ ਨਾਲ ਓਕੇ ਹੁੰਦੀ ਆ ਭਰਾ ਨਾਲ ਕੋ ਠੀਕ ਆ ਬਾਕੀ ਬਲੌਗ ਬੰਦੇ ਕਹਿੰਦੇ ਗਰੀ ਵੀ ਬਲੌਗ ਵੱਡਾ ਪਾ ਮੈਂ ਕਿਹਾ ਅਰੇ ਵੱਡੇ ਗੋਰਾ ਭਾ ਕਹਿੰਦੇ ਕਿ ਸੱਟ ਬਾ ਪਰਸਾ ਦੀ ਆਈਟਮਾਂ ਬਹੁਤ ਆ ਚੈੱਕ ਕਰੋ।
ਹਾਂ ਬਲੌਗ ਵੱਡਾ ਪਕੇ ਭਾਈ ਪਾ ਦੇਵਾਂਗੇ ਦੇਖੋ ਆਪਣੇ ਕੋਲ ਪਰਸ ਪੁਰਸ ਭਾਈ ਬਾਕੀ ਸਾਰਾ ਸਮਾਨ ਹੁੰਦਾ ਬਾਕੀ ਆਇਲ ਦਾ ਲੁਕਿੰਗ ਚ ਵੀ ਐਨਕ ਆਪਣੇ ਕੋਲ ਪਈ ਆ ਐਨਕਾਂ ਦਿਖਾਓ Garry ਭਾਈ ਸਾਰੀਆਂ ਪਈਆਂ ਟਾਈਮ ਬਹੁਤ ਦਿਨਾਂ ਬਾਅਦ ਮੈਂ ਕਿਹਾ ਐਨ ਓਕੇ ਰਿਪੋਰਟ ਭਾਈ।
ਆ ਔਜਲੇ ਹੁਣੀ ਇੱਧਰ ਆਪਣੇ ਜਿਹੜੇ ਲਾਉਂਦੇ ਆ ਜਿੰਨੇ ਵੀ ਸੈਲੀਬ੍ਰਿਟੀ ਹੁੰਦੇ ਸਾਰੇ ਆਪਣੇ ਕੋਲ ਬ੍ਰਾਂਡ ਪਏ ਰਖਾ ਗੋਰੇ ਮਾੜੇ ਗੱਲਾਂ ਬਾਤਾਂ ਓਕੇ ਰਿਪੋਰਟ ਚੈੱਕ ਕਰੋ।
ਕਰਨ ਔਜਲਾ ਮਿਲੂਗਾ ਤੁਹਾਨੂੰ।
ਆਏ ਕਰਨ ਔਜਲਾ ਮਿਲ ਗਈ ਐਨਕਾਂ ਮਿਲੀਆਂ ਇੱਥੋਂ ਇੱਥੋਂ ਐਨਕਾਂ ਮਿਲੀਆਂ ਕਰਨ ਔਜਲੇ ਵਾਲੀਆਂ।
ਠੀਕ ਹੈ ਜੀ ਐਨਕਾਂ ਮਿਲਦੀਆਂ ਕਰਨ ਔਜਲਾ ਮਿਲੂਗਾ ਦੇਖੋ ਐਨ ਔਜਲਾ ਲੁਕਿੰਗ ਦੀ ਐਨਕਾਂ ਬਾਕੀ ਅਸੀਂ ਲਾ ਕੇ ਦਿਖਾ ਦਿੰਦੇ ਆ ਕਿੱਦਾਂ ਦੀ ਲੱਗਦੀ ਆ
ਠੀਕ ਹੈ ਜੀ। ਹਾਂ ਤਾਂ ਬਾਕੀ ਇਧਰ ਕੈਪਰੀ ਬ੍ਰੈਡ ਦੀ ਚੈੱਕ ਕਰੋ ਕਲਰ ਚੈੱਕ ਕਰੋ ਕਹਿੰਦੇ ਔਂਤਰੇ ਪਏ ਆ ਸਾਰੇ ਜੈਨੂਅਨ ਕਲਰ ਪਏ ਆ। ਲਓ ਗੋਰੇ ਭਰਾ ਚੈੱਕ ਕਰ ਇਧਰ।
ਐਨਕ ਸਾਡੇ ਲੱਗੀ ਓਕੇ ਮੇਰਾ ਭਰਾ ਓਕੇ ਆ ਨਹੀਂ ਯਾਰ ਅੱਜ ਟਾਈਮ ਹੀ ਲੱਗਾ Garry ਸਵੇਰੇ ਠੰਡ ਸੀ ਆਪਾਂ ਟੋਪੀ ਪਾ ਲਈ ਹੁਣ ਧੁੱਪ ਨਿਕਲੀ ਲੈ ਦੱਸ Garry ਏਦਾਂ ਨਹੀਂ ਫੇ ਇਹ ਗੱਲ ਗਲਤ ਆ ਇਹ ਬਾਬੇ ਧੱਕਾ।
ਗੋਰੇ ਗੋਰੇ ਭਰਾ ਅੱਜ ਬਫ ਨਹੀਂ ਕੀਤਾ? ਟਾਈਮ ਲੱਗ ਗਿਆ ਮੇਰਾ ਮੇਰੇ ਖਿਆਲ ਅੱਜ ਗੋਰਾ ਨਹਾਤਾ ਵੀ ਨਹੀਂ। ਨਹੀਂ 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 ਨਹੀਂ। ਆਪਣਾ ਭਰਾ ਹੈ, ਆਪ- ਆਪਣਾ ਭਰਾ ਹੈ ਗੋਰਾ ਭਰਾ ਜੀ ਤਾਂ ਚੈੱਕ ਕਰੋ। ਲੁਕੋ ਚੈੱਕ ਕਰੋ ਭਰਾ ਜੀ। ਬਾਕੀ ਭਰਾ ਹੁਣ ਥੋੜੇ ਦਿਨਾਂ ਬਾਹਰ ਬੁੰਡੇ ਕਰਾਉਣ ਲੱਗਾ ਆ ਠੀਕ ਹੈ ਤੇ ਗੋਰਾ ਭਰਾ ਕਿੱਦਾਂ ਓਕੇ ਹੁਣ? ਜੀ ਆਪਾਂ ਦੁਕਾਨ ਤੇ ਪਹੁੰਚੇ ਸੀਗੇ ਤਾਂ ਭਰਾ ਹੋਣੀ ਆਪਾਂ ਨੂੰ ਮਿਲਣ ਆਏ।
ਚੱਲ
ਕਿੱਥੋਂ ਆਪਾਂ ਆਏ ਬਰੋ ਲੁਧਿਆਣੇ ਤੋਂ ਆਏ ਆ।
ਲੁਧਿਆਣੇ ਤੋਂ।
ਭਰਾ ਹੋਣੀ ਆਪਣੀ ਵੀਡੀਓ ਦੇਖਦੇ ਆ। ਵੀਡੀਓ ਘੈਂਟ ਹੁੰਦੀ ਆ ਭਰਾ? ਸਦਾ ਹੁੰਦੀ ਆ। ਭਰਾ ਹੋਣੀ ਆਪਣੇ ਕੋ ਆਏ ਆ। ਕਿੱਥੋਂ ਭਈ ਆਪਾਂ ਆਏ ਆ?
ਲੁਧਿਆਣੇ ਭਾਈ।
ਲੁਧਿਆਣੇ ਤੋਂ ਆਏ ਆ ਤੇ ਭਰਾ ਹੋਣੇ ਚੈਨ ਲਈ ਆ ਆਪਣੇ ਕੋ ਬੀਬੀਐਸ ਉਹ ਠੀਕ ਆ ਭਰਾ ਭਰਾ ਹੋਣੀ ਵੀਡੀਓ ਵੀਡੀਓ ਦੇਖਦੇ ਆ ਆਪਣੀਆਂ।
ਹਾਂਜੀ ਭਾਈ ਵਧੀਆ ਵਧੀਆ
ਚਲੋ ਠੀਕ ਆ। ਇਹ ਆਪਣੇ ਇਧਰ ਭਰਾ ਹੋਣੀ ਆਏ। ਕਿੱਥੋਂ ਆਏ ਆਪਾਂ ਜਾਨੇ? ਹੁੰਦੇ ਮੈਂ ਤਾਂ ਹਰ ਵੀਰਵਾਰ ਆ ਮੋਗੇ ਦਾ ਇਹ ਭਰਾ ਆ ਆਪਣੇ ਠੀਕ ਆ
ਮੋਗੇ ਤੋਂ ਆਏ ਵੀਰ ਮੋਗੇ ਤੋਂ ਹੋਰ ਭਾਈ।
ਠੀਕ ਠਾਕ ਰੇ ਐਂਡ ਭਾਜੀ ਐਂਡ
ਭਰਾ ਦਾ ਕੰਮ ਕਿਹੜਾ ਦੱਸੋ ਭਰਾ ਦਾ ਕੰਮ ਕਿਹੜਾ ਆਪਣਾ
ਕੰਮ ਪੂਰਾ ਐਂਡ
ਨਹੀਂ
ਐਂਡ ਭਾਜੀ।
ਸੈਟ
ਐਂਡ ਦਾ ਕੰਮ ਹੈਗਾ ਸੈੱਟ- ਕੰਮ ਹੈ ਕਿਹੜਾ ਆ? ਸਲੂਨ ਦਾ ਕੰਮ ਆ। ਲੈ ਮੈਨੂੰ ਦੱਸਣਾ ਪੈਂਦਾ ਆ
ਹਾਂ ਸਲੂਨ ਦਾ ਕੰਮ ਆਪਣਾ
ਕਾ
ਪਤਾ ਨਹੀਂ ਹੈ
ਵੀਲਾ ਬੱਜੂ।
ਵੀਰਾ ਬੱਜੂ ਸਿਟੀ ਸਿਟੀ ਵੀਰਾ ਬੱਜੂ।
ਆਪਣੇ ਭਰਾ ਜੀ ਬਹੁਤ ਪਿਆਰ ਕਰਦੇ ਆਪਾਂ ਨੂੰ ਹਰ ਵੀਰਵਾਰ ਆਪਣੇ ਕੋਲ ਆਉਂਦੇ ਆ ਉਹ ਠੀਕ ਆ ਭਰਾ
ਇਹ
ਮੈਂ ਕਿਹਾ ਐਂਡ ਚੀਜ਼ਾਂ
ਪਰਿਵਾਰ
ਭਰਾਵਾਂ ਦਾ ਪਿਆਰ ਆ।
ਭਾਜੀ ਐਂਡ ਚੀਜ਼ਾਂ ਭਾਜੀ ਐਂਡ
ਹਾਂ
ਪੂਰਾ
ਤੇ ਬਾਕੀਆਂ ਦੱਸੋ ਮੜਾ ਭਰਾ ਭਰਾਵਾਂ ਨੇ ਆਪਾਂ ਲੋਕਟ ਲਿਆ ਤੂੰ ਖਰਾ ਨਹੀਂ ਲੱਗਦਾ ਪਿਆ ਚੈੱਕ ਕਰੋ।
ਸਿਰਾ ਸਿਰਾ ਲਾਈ ਬਈ ਭਾਜੀ ਸਿਰਾ।
ਫੋਨ ਲੱਗੇ ਬਣੇ ਹੀ ਤੇਰੇ ਕਰਕੇ ਆ ਬਾਬਾ ਸੱਚੀ ਕਹਿੰਦਾ ਤੈਨੂੰ ਮੈਂ। ਨਹੀਂ ਸੁਣਾਦਾ ਪਿਆ ਆਰੇ ਕਹਿੰਦਾ ਪੰਪ ਦਿੰਦਾ ਪਿਆ ਉਹ ਨਹੀਂ ਭਰਾ।
ਪੂਰੇ ਪੰਪ ਪੂਰਾ ਇੰਨੇ ਪੰਪ।
ਪੰਪ ਨੀ ਸੱਚੀ ਕਹਿੰਦਾ ਖਰਾ ਬਹੁਤ ਲੱਗਦਾ ਪਿਆ ਪਾਇਆ ਉਹ
ਬੰਦਾ ਹੋਵੇ ਮਰ ਜੇ ਮਰ ਜੇ ਆਤਮ ਹੱਤਿਆ ਕਰ ਲੈਣੀ ਮੈਂ ਇੱਥੇ।
ਰੱਬਾ ਏ।
ਨਹੀਂ ਨਹੀਂ। ਚੈੱਕ ਕਰੋ ਨਹੀਂ ਸੁਲਾਦਾ ਜਾਣੇ ਉਹਦਾ ਇਸ ਮੈਂ ਤੇਰੇ ਵਾਸਤੇ ਪੀਸ ਲਿਆਂਦਾ ਆ ਭਰਾ ਵਾਸਤੇ ਵੀ ਭਰਾ ਨੂੰ ਦੇਣਾ ਆਪਾਂ ਲਿਆ ਕੇ
ਅਰੇ ਵੇਖੋ ਬਹੁਤ ਪੱਪੇ ਬਹੁਤ ਪੱਪੇ ਇਹ ਵਿਕਣ ਨਹੀਂ ਡਾ ਮੇਰੇ ਗੱਲ ਚ ਪਤਾ ਨਹੀਂ ਤਾਂ ਹੀ ਤੇ ਪਾਇਆ ਵਾ ਪਤਾ ਉਹਨਾਂ ਨੇ ਹੋਣਾ ਪਾ ਲੈਣਾ ਵਾ ਗੱਲ
ਨਹੀਂ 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 ਨਹੀਂ। ਭਰਾ ਹੋਣੀ ਆਪਣੇ ਕੋ ਆਏ ਆ। ਕਿੱਥੋਂ ਬਈ ਆਪਾਂ ਆਏ ਆ?
ਕਲਾਰਾਂ ਤੋਂ ਭਾਈ।
ਕਲਾਰਾ ਤੋਂ ਆਏ ਆ ਤਾਂ ਭਰਾਵਾਂ ਨੇ ਸਮਾਨ ਲਿਆ ਬਾਕੀ ਵੀਡੀਓ ਵੀਡੀਓ ਦੇਖਦੇ ਭਰਾ ਹੋਣੀ ਆਪਣੇ। ਉਹ ਠੀਕ ਹੁੰਦਾ ਭਰਾ? ਵੀਡੀਓ ਘੈਂਟ ਹੁੰਦੀ ਆ ਬ੍ਰੈਡੀ ਕਿੱਦਾਂ ਲੱਗੀ ਤੁਹਾਨੂੰ? ਓਕੇ ਲੱਗੀ ਆ ਹੋਰ ਵੀ ਆਈਟਮਾਂ ਬਹੁਤ ਹੋਣੀਆਂ ਠੀਕ ਆ? ਬਾਕੀ ਤੁਹਾਨੂੰ ਆਇਆ ਕਰਨੀ ਵੀਡੀਓ ਵਿੱਚ। ਤਾਂ ਹੋਰ ਵੀ ਸੱਜਣ ਬੇਲੀ ਭਰਾ ਆਪਣੇ ਲੈ ਕੇ ਆਉਣੇ ਆ। ਚਲੋ ਠੀਕ ਆ ਭਰਾ ਵੀ ਸੱਜਣ ਬੇਲੀ ਆ ਗਏ ਆ ਸਮਾਨ ਲਿਆ ਕਿੱਥੋਂ ਭਈ ਆਪਾਂ?
ਕੀ ਮਾਰਕੀਟ ਭਾਜੀ ਅੰਮ੍ਰਿਤਸਰ।
ਅੰਮ੍ਰਿਤਸਰ ਤੋਂ ਭਾਈ ਹੁਣੀ ਆਏ ਤਾਂ ਭਾਈ ਨੇ ਸ਼ਾਪਿੰਗ ਕੀਤੀ ਆ ਵਾਚ ਲਈ ਆ। ਤਾਂ ਮੈਂ ਆਹ ਵੀ ਚੀਜ਼ ਵੀਵੀਐਸ ਬ੍ਰੈਸਲੇਟ ਲਿਆ ਭਰਾ ਨੇ ਤਾਂ ਪੰਜਾਬ ਦਾ ਲੋਗੋ ਲਿਆ ਤਾਂ ਪਤਾ ਬਹੁਤ ਚੱਲਦਾ ਪਿਆ। ਉਹ ਠੀਕ ਹੈ ਭਾਜੀ ਕਿੱਦਾਂ ਲੱਗੀ ਤੁਹਾਨੂੰ ਵੈਰਾਈਟੀ ਓਕੇ ਲੱਗੀ ਆ?
ਭਾਜੀ ਬਹੁਤ ਵਧੀਆ ਭਾਜੀ
ਚਲੋ ਆਪਾਂ ਟੈਟੂ ਬਣਾ ਕੇ ਆਏ ਆ ਚੈੱਕ ਕਰੋ ਭਾਈ ਕਿੰਨੇ ਪੈਸੇ ਲਏ ਇਹਨਾਂ ਨੇ ਭਾਜੀ?
4500 ਰੁਪਈਆ ਵੀਰ।
4500 ਰੁਪਏ ਗੱਪ ਘੱਟ ਮਾਰ।
ਇਹ ਵੀਰ ਇਹ ਵੀਰ ਨਹੀਂ ਨਹੀਂ
ਗੱਪ। ਨਹੀਂ ਨਹੀਂ
ਵਾਇਆ ਏ
ਅੱਛਾ ਹੀ ਨਹੀਂ ਨਹੀਂ
ਪੁਰਾਣੇ ਬਹੁਤ ਸਨ। ਭਾਈ ਆ ਕੀ ਫੋਕਸ ਕੀ ਲਿਖਿਆ?
ਹਾਂਜੀ ਪੜ੍ਹ ਲਓ ਸਕੂਲੇ
ਹਾਂਜੀ
ਨਹੀਂ ਸਕੂਲੇ ਨਹੀਂ ਗਏ ਭਾਜੀ ਤਾਈਆਂ ਦੁਕਾਨ ਮੁੰਦੀਆਂ ਵੇਚਦੇ
ਨਹੀਂ ਗਏ ਕਦੀ
ਆ ਫੋ
ਪਏ
ਸਾਰੀ ਉਮਰ ਸਾਰੀ ਉਮਰ ਦਲੀਆ ਖਾ ਛੱਡਿਆ ਜਾਂਦਾ
ਇਹ ਆ ਫੋਕਸ ਆ ਅੱਖ ਆ ਸੂਰਜ
ਹੂੰ
ਆ ਨੱਕ।
ਆ ਆ ਕੀ ਆ?
ਇਹ
ਆ ਕੇ ਸੱਪ ਭਾਜੀ ਬਣਾਇਆ ਪਿਆ?
ਨਹੀਂ ਸੱਪ ਨਹੀਂ
ਨਹੀਂ ਇਹ ਬੱਚਾ ਸੁੱਤਾ ਵਾ।
ਸਹੀ ਹੈ ਸਹੀ ਹੈ ਨਾਈਸ ਬਣਾਇਆ ਵਧੀਆ ਟੈਟੂ ਯਾਰ।
ਬਹੁਤ ਵਧੀਆ ਵਾਇਆ ਟੈਟੂ।
ਉਹ ਜੀ ਭਰਾ ਜੀ ਆਪਣਾ ਆ ਗਿਆ ਹੁਣ ਚੱਲ ਗਏ ਆਪਾਂ ਘਰਾਂ ਨੂੰ। ਸਮਾਂ ਬਹੁਤ 6 ਵੱਜ ਗਏ ਤੂੰ 6 ਵਜੇ ਆਇਆ। ਹੈਂ? ਮੈਂ ਚੱਲਾਂ ਹੁਣ ਠੀਕ ਆ? ਚਲੋ ਤੁਹਾਨੂੰ ਮਿਲਦੇ ਆ ਧੀਰਾ ਨਾਲ ਹੁਣ ਬਣਾਉਣਾ ਤੇ ਭਰਾ ਕੇ ਪਹੁੰਚੇ ਇੱਧਰ ਸ਼ਾਮਾਂ ਪੈ ਗਈਆਂ ਆ ਚਲੋ ਹੁਣੇ ਆਏ ਤਾਂ ਗੋਰੇ ਪਾ ਕਿੱਦਾਂ? ਕੰਮ ਠੀਕ ਸੀ ਅੱਜ? ਓਕੇ ਰਿਆ। ਹਾਂ ਧੀਰੇ।
ਭਾਈ ਹੁਣਾਂ ਕੋ ਆਈ
ਭਰਾ ਉਹਨਾਂ ਬਾਲਾਂ ਨੂੰ ਕੈਟਾਗਰੀ ਕੀ ਕੀ ਕੌਣ ਲੱਗਾ ਜਾਂਦਾ? ਕੈਟਾਗਰੀ ਕੀ? ਕੀ ਰਿਬੌਂਡਿੰਗ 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 ਪਹਿਲਾਂ ਉਹਨੇ- ਗੋਰਾ ਗੋਰਾ ਭਰਾ ਕਹਿੰਦਾ ਵੀ ਹੁਣ ਆਪਾਂ Garry ਵਾਲਾਂ ਨੂੰ ਰਿਬੌਂਡਿੰਗ ਕਰਾਉਣੀ ਆ ਤਾਂ ਧੀਰਾ ਦਾ ਚਾਹ ਦੀ ਲੰਬ ਕੱਢੀ ਜਾਂਦਾ ਆ।
ਇਹਨੇ ਇਧਰ ਵੀਡੀਓ ਵੇਖ ਕੇ ਫੈਰਨ ਲਵਲੀ
ਸ਼ਾਮਾਂ ਪੈ ਗਈਆਂ ਹੁਣ ਆਪਾਂ ਵੀ ਚੱਲੀਏ। ਸਿਰ ਮੇਰਾ ਵੀ ਦੁਖਣ ਲੱਗ ਪਿਆ ਕਾਕਾ ਨਾ ਭਰਾ ਚੱਲ ਗਏ ਹੁਣ ਆਪਾਂ ਹਨਾ ਔਜਲੇ ਭਰਾ ਨੂੰ ਮਿਲੋ ਇੱਧਰ ਬਹੁਤ ਘੈਂਟ ਗਾਉਂਦਾ ਨਾਲ ਧੀਰਾ ਵੀ ਹੈ ਤੇਰੇ ਤੂੰ ਨਾਲ ਢੋਲਕੀ ਵਜਾਉਂਦਾ।
ਭਾਈ ਚਾਹ ਪੀਓ ਚਾਹ ਪੀਓ ਭਾਜੀ ਚਾਹ
ਉਹ ਮੇਰੀ ਢੋਲਕੀ ਘਰੇ ਉਹ ਉਹ ਦੇ ਲਾ ਮੰਗਦੀਆਂ ਨਾਲ ਖੁਸ਼ ਹੋਈ ਜਾਣਾ
ਵਾਹ ਕੀ ਹੋ ਗਿਆ ਲੜਾਈ ਹੋ ਗਈ ਤੇਰੇ ਲੱਗਦਾ ਮੈਨੂੰ ਨਹੀਂ ਕੁਛ ਨਹੀਂ ਮੈਨੂੰ ਲੱਗਾ ਲੜਾਈ ਹੋ ਗਈ ਉਧਰ ਗੋਰਾ ਭਰਾ ਆਪਣਾ ਚਾਹ ਲੈ ਕੇ ਆ ਗਿਆ ਤੇ ਇੱਧਰ ਧੀਰੇ ਖੁਸ਼ੀ ਬਹੁਤ ਆ ਕਹਿੰਦਾ ਸਵੇਰ ਦੀ ਪੀਤੀ ਨਹੀਂ ਤੇਰੇ ਹਾਂ। ਕੈਮ ਆਏ ਨਾਲ ਬਿਸਕੁਟ ਵੀ ਨਾਲ। ਚੈੱਕ ਕਰੋ ਜੀ ਚਾਹ ਨਾਲ। ਤੇ ਬੰਦੇ ਕਿੰਨੇ ਆ ਪੀਣ ਵਾਲੇ? ਬੰਦੇ ਕਿੰਨੇ ਪੀਣ ਵਾਲੇ ਗੋਰੇ ਬੰਦੇ ਕਿੰਨੇ ਪੀਣ ਵਾਲੇ? ਹੈਂ? ਬੜੇ ਭਾਜੀ।
ਆਪਣਾ ਭਰਾ ਆ ਗੋਰਾ।
ਮੈਂ ਕਿਹਾ ਬੰਦੇ ਕਿੰਨੇ ਪੀਣ ਵਾਲੇ ਚਾਹ? ਟੀਕਾ ਭਰ ਕੇ ਲੋ ਜੀ ਗੋਰਾ ਚਾਹ ਲੈ ਕੇ ਘਰੋਂ ਬਣਾ ਕੇ।
ਲੈ
ਗੋਰੇ ਭਰਾ ਘਰੋਂ ਲੈ ਕੇ ਚਾਹ ਬਣਾ ਕੇ।
ਹਾਂਜੀ ਭਾਈ ਤੁਸੀਂ ਪੀ ਕੇ ਦੇਖੋ ਨਾਲ ਬਿਸਕੁਟ ਚੈੱਕ ਕਰੋ
ਪੀ ਕੇ ਦੇਖੋ। ਬਸ ਇਹ ਬਿਸਕੁਟ ਭਾਜੀ ਬਹੁਤ ਖਰੇ ਚਲੋ ਜੀ ਕਿੰਨੇ ਆਪਣਾ ਪਿਆਰ ਕਰਦੇ ਗੋਰੇ ਭਾ ਹੋਣੀ ਠੀਕ ਹੈ ਜੀ। ਚਾਹ ਲੈ ਕੇ ਸਪੈਸ਼ਲ ਭਰਾ ਮੇਰੇ ਦੁਕਾਨ ਛੱਡ ਕੇ।
ਬਹਿ ਜਾ ਭਾਈ ਚਾਹ ਪਿਲਾਵਾਂਗੇ ਯਾਰ Garry ਭਰਾ ਨੂੰ।
ਕਹਿੰਦਾ Garry ਨੂੰ ਚਾਹ ਪਿਲਾਉਣੀ ਦੇ ਲੋ ਕਿੰਨੇ ਘੈਂਟ ਭਰਾ ਆ ਆਪਣੇ ਠੀਕ ਹੈ ਜੀ।
ਨੀ ਪੀਂਦੇ ਮੋਟਰਾਂ ਤੇ ਜਾ ਪੱਟੂ ਕਾੜ ਕੇ ਰਕਾਨੇ ਤੇਰੇ ਬੁੱਲ੍ਹਾਂ ਦੇ ਮਾਰੇ ਨੇ ਮੈਂ ਵੀ ਕਿਹਾ ਆਪਣਾ ਇਸ਼ੂ ਭਰਾ ਜੀ ਚੈੱਕ ਕਰੋ ਆਪਣਾ ਸਟਾਰ ਭਰਾ। ਭਾਈ ਚੰਡੀਗੜ੍ਹ ਕਦੋਂ ਆਏ ਆਪਾਂ?
ਭਾਈ ਕਦੋਂ ਆਏ ਚੰਡੀਗੜ੍ਹ ਤੋਂ? ਕੱਲ ਹੈ ਭਾਈ ਕੱਲ੍ਹ। ਹੁਣ ਭਾਈ ਆ ਅੱਜ ਗਲਤ ਗੱਲ ਹੈ। ਚਲੋ ਕੋਈ ਨਾ ਭਾਈ ਆਪਣਾ ਜੀ ਬੜਾ ਸ਼ਰਮ ਦਾ ਸ਼ਰਮ ਪਿਆ ਨਾ। ਦਰਬਾਰ ਤੇ ਜੀ। ਹੁਣ ਆਪਾਂ ਵੀ ਚੱਲੀਏ ਘਰ ਨੂੰ। ਸਮਾਂ ਬਹੁਤ ਜ਼ਿਆਦਾ ਹੋ ਗਿਆ ਆ। ਤੁਹਾਨੂੰ ਵੀ ਆਪਾਂ ਮਿਲਦੇ ਜੀ ਆਪਾਂ ਨੈਕਸਟ ਬਲੌਗ ਠੀਕ ਹੈ ਜੀ। ਚਲੋ ਠੀਕ ਹੈ ਜੀ ਬਾਈ ਜੀ। ਓਕੇ ਦੱਸੋ ਤੁਹਾਨੂੰ ਕਿੱਦਾਂ ਦਾ ਬਲੌਗ ਲੱਗਾ? ਅੱਜ ਆਪਣੇ ਸੱਜਣ ਭਰਾ ਬਹੁਤ ਮਿਲਣ ਆਪਾਂ ਨੂੰ ਆਏ ਸੀਗੇ ਤਾਂ ਬਹੁਤ ਥੈਂਕ ਯੂ ਭਰਾਵਾਂ ਦਾ। ਠੀਕ ਹੈ ਅਦੇ ਸਪੋਰਟ ਕਰੋ ਭਰਾ ਠੀਕ ਹੈ। ਚਲੋ ਤੁਹਾਨੂੰ ਮਿਲਦੇ ਆਪਾਂ ਨੈਕਸਟ ਬਲੌਗ।